ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਅੱਜ ਦਾ ਵਲੌਗ ਸਟਾਰਟ ਕਰਨ ਲੱਗਾ ਮੈਂ ਸਿੱਧਾ ਆ ਕੇ ਦੁਕਾਨ ਤੇ। ਦੁਕਾਨ ਤੇ ਆਂਦੇ ਸਾਰ ਹੀ ਬੋਬੀ ਵੀਰੇ ਨੇ ਮੇਰੇ ਆਂਦੇ ਸਾਰ ਹੀ ਪਰਨਾ ਬੰਨ੍ਹਿਆ। ਪਰਨਾ ਬੰਨ੍ਹ ਕੇ ਹੁਣ ਗਰਮਾ ਗਰਮ ਚਾਹ ਆਈ ਆ, ਸਾਰੇ ਜਣੇ ਚਾਹ ਪੀਣ ਲੱਗੇ ਆ। ਸਾਰੇ ਜਣੇ ਆ ਕੇ ਗਾਹ ਪਾਉਣ ਲੱਗੇ ਹੋਏ ਆ। ਅੱਜ ਵੀਰੇ ਨੇ ਮੈਨੂੰ ਕਿਹਾ, ਵੀਰੇ ਉਸਤਾਦ ਜੀ ਨੇ ਕਿਹਾ ਵੀ ਇਹਨੂੰ ਇਹਦੇ ਵਿੱਚ ਰੋਪੜ ਵਾਲੀ ਕਿਚਨ ਦੇ ਵਿੱਚ ਟੈਂਡਮ ਚਲਾਣੇ ਆ। ਟੈਂਡਮ ਚਲਾ ਕੇ ਹੁਣ ਚਾਹ ਆਈ ਆ, ਚਾਹ ਪੀ ਕੇ। ਹਾਂਜੀ ਮਿੱਤਰੋ, ਅਸੀਂ ਹੁਣ ਚੱਲੇ ਆ ਕਲਸੀ ਦੇ ਅੰਕਲ ਦੀ ਦੁਕਾਨ ਤੇ। ਉੱਥੇ ਦੇ ਜਾ ਕੇ ਹੈਂਡਲ ਲੈ ਕੇ ਆਣੇ ਆ। ਮਨਦੀਪ ਵੀਰੇ ਤੇ ਕਰਨ ਨੂੰ ਆਹ ਹੈਂਡਲ ਲੈ ਕੇ ਆਣੇ ਆ। ਫਿਰ ਇਹ ਤੋਂ ਬਾਅਦ ਅਸੀਂ ਹੁਣ, ਉਹ ਤੋਂ ਬਾਅਦ ਫਿਰ ਵੀਰਾ ਕਹਿੰਦਾ ਪਕੌੜੇ ਲਿਆਇਓ ਜਾ ਕੇ, ਰਸਤੇ ਦੇ ਵਿੱਚ ਲੰਗਰ ਚੱਲਦੇ ਹੋਣਗੇ, ਉੱਥੇ ਦੇ ਅਸੀਂ ਫਿਰ ਪਕੌੜੇ ਲੈ ਕੇ ਆਣੇ ਆ। ਸਾਰੇ ਪਾਸੇ ਮਿੱਤਰੋ ਲੰਗਰ ਹੀ ਲੰਗਰ ਲੱਗੇ ਹੋਏ ਆ। ਆਹ ਦੇਖੋ, ਨਿਹੰਗ ਸਿੰਘ ਜਾਂਦੇ। ਕੱਲ੍ਹ ਤੋਂ ਇੰਨਾ ਰਸ਼ ਹੋਣਾ ਉਰੇ, ਬਹੁਤ ਰਸ਼ ਹੋਣਾ ਮਿੱਤਰੋ ਉਰੇ। ਗੱਡੀ ਮੋਟਰਸਾਈਕਲ ਤਾਂ ਮਸਾਂ ਮਸਾਂ ਲੰਘਿਆ ਕਰਨੀ। ਹਾਂਜੀ ਮਿੱਤਰੋ, ਹੁਣ ਮੈਂ ਇਹ ਤੋਂ ਬਾਅਦ ਸ਼ੀਟਾਂ ਦੀ ਕਟਿੰਗ ਕਰਕੇ, ਆਹ ਸ਼ੀਟਾਂ ਦੀ ਕਟਿੰਗ ਕਰਕੇ ਇਹ ਆਪਾਂ ਹੁਣ ਤੇਜ਼ ਗ੍ਰਾਈਂਡਰ ਲਾਣਾ। ਤੇਜ਼ ਗ੍ਰਾਈਂਡਰ ਤੋਂ ਬਾਅਦ ਇਹਨੂੰ ਬਲੈਕ ਸਪਰੇਅ ਲਾਣੀ ਆ ਹੁਣ। ਇੱਧਰ ਬੋਬੀ ਵੀਰਾ ਪੈਂਟਰੀ ਤਿਆਰ ਕਰਨ ਲੱਗਿਆ ਹੋਇਆ, ਉੱਧਰ ਭਲਵਾਨ ਟੈਂਡਮ। ਪੈਂਟਰੀ ਤਿਆਰ ਕਰਤੀ ਵੀਰੇ ਨੇ ਘੰਟੇ ਦੇ ਅੰਦਰ ਅੰਦਰ। ਹੁਣ ਮੈਂ ਇਹਨੂੰ ਗ੍ਰਾਈਂਡਰ ਲਾਣਾ, ਗ੍ਰਾਈਂਡਰ ਲਾ ਕੇ ਫਿਰ ਬਲੈਕ ਸਪਰੇਅ ਲਾਣੀ ਹੈ ਇਹਨੂੰ। ਬਲੈਕ ਸਪਰੇਅ ਲਾ ਕੇ ਫਿਰ ਇਹ 'ਚ ਫਿਰ ਮਿੱਤਰੋ, ਮੈਂ ਤੇਜ਼ ਗ੍ਰਾਈਂਡਰ ਲਾਉਣ ਲੱਗਾ ਹੋਇਆ। ਇਹ ਤੋਂ ਬਾਅਦ ਇਹਨੂੰ ਕਾਲੀ ਸਪਰੇਅ ਲਾਣੀ ਆ ਹੁਣ।
ਹੁਣ ਬਾਈ ਤੋਂ ਗਾਲਾਂ ਵੀ ਸੁਣ ਕੇ ਹਟੇ ਆ।
ਬਾਈ ਤੋਂ ਗਾਲਾਂ ਵੀ ਸੁਣੀਆਂ ਹੁਣ। ਕਹਿੰਦਾ ਕੰਮ ਨਹੀਂ ਕਰਦਾ ਬਾਈ, ਕਹਿੰਦਾ ਤੂੰ। ਮੈਂ ਕਰਦਾ ਰਿਹਾ ਵੀਰੇ ਮੈਂ ਕੰਮ ਹੁਣ। ਕੋਈ ਨਾ, ਇੰਨਾ ਚੱਲਦਾ ਰਹਿੰਦਾ ਮਿੱਤਰੋ। ਹਾਂਜੀ ਮਿੱਤਰੋ, ਹੁਣ ਅਸੀਂ ਲਾਤੇ ਤੇ ਦੋਨੇ ਟੈਂਡਮ। ਟੈਂਡਮ ਲਾ ਕੇ ਹੁਣ ਇੱਧਰ ਗ੍ਰਾਈਂਡਰ ਵੀ ਲਾਤਾ ਤਾ ਮੈਂ ਬਕਸਿਆਂ ਨੂੰ। ਬਕਸਿਆਂ ਤੋਂ ਬਾਅਦ ਹੁਣ ਅਸੀਂ ਪੱਲੇ ਵੱਢਣ ਲੱਗੇ ਆ। ਆਹ ਬੋਰਡ ਚੋਂ ਉਹਨਾਂ ਨੂੰ ਜਿਹੜੇ ਟੈਂਡਮਾਂ ਦੇ ਪਿੱਛੇ ਲੀਫਾਂ ਪੈਣੀਆਂ ਨਾ, ਉਹ ਵੱਢਣ ਲੱਗੇ ਆ ਹੁਣ। ਮੈਂ ਤੇ ਭਲਵਾਨ ਵੀਰਾ ਵੱਢਣ ਲੱਗੇ ਆ। ਇੱਧਰ ਬੋਬੀ ਵੀਰਾ ਟੇਪਾਂ ਲਾਉਣ ਲੱਗਿਆ ਇਹਨੂੰ। ਮਨਦੀਪ ਵੀਰੇ ਉਹਨਾਂ ਨੂੰ ਸੈਲਫਾਂ ਦੇ ਕੇ ਆਣੀਆਂ ਜਿਹੜੀਆਂ, ਉਹਦੇ ਵਾਸਤੇ ਜਿਹੜੀ ਉਹਨਾਂ ਦੀ ਕਿਚਨ ਲਾਈ ਹੋਈ ਸੀ, ਉਹਨਾਂ ਦੀ ਸੈਲਫਾਂ। ਹਾਂਜੀ ਮਿੱਤਰੋ, ਇੱਧਰ ਅਸੀਂ ਹੁਣ ਟੈਂਡਮਾਂ ਦੀਆਂ ਰੀਫਾਂ ਪਾ ਕੇ ਹਟੇ ਤੇ ਸਾਰੇ ਜਣੇ, ਮੈਂ ਤੇ ਭਲਵਾਨ ਵੀਰਾ। ਉੱਧਰ ਭਲਵਾਨ ਵੀਰਾ ਪਾ ਰਿਹਾ, ਇੱਧਰ ਮੈਂ ਪਾ ਰਿਹਾ ਤਾ। ਠੀਕ ਆ, ਇੱਧਰ ਚੈੱਕ ਕਰੋ, ਬੋਬੀ ਵੀਰਾ ਟੇਬਲ ਬਣਾਉਣ ਲੱਗਿਆ ਹੋਇਆ, ਡਾਈਨਿੰਗ ਟੇਬਲ। ਡਾਈਨਿੰਗ ਟੇਬਲ ਦੀ ਡਿਜ਼ਾਈਨ ਤਿਆਰ ਕਰ ਰਿਹਾ ਵੀਰਾ। ਦੇਖੋ, ਬੋਬੀ ਵੀਰਾ ਲੱਗਿਆ ਹੋਇਆ ਡਾਈਨਿੰਗ ਟੇਬਲ ਦਾ ਬਣਾਉਣ ਲੱਗਿਆ ਹੋਇਆ। ਟੈਂਡਮਾਂ ਦੀ ਆਹ ਰੀਫਾਂ ਪਾ ਕੇ ਹਟੇ ਤੇ, ਉਹ ਦੇਖੋ।
ਇੱਧਰ ਆਟਾ ਟਰੋਲੀ ਦੀ ਰਹਿ ਗਈ ਮਿੱਤਰੋ, ਤੇ ਇੱਧਰ ਭਲਵਾਨ ਵੀਰਾ ਪਾਣ ਲੱਗਿਆ ਹੋਇਆ ਤਾ। ਦੋ ਦੀ ਪਾਤੀ, ਇੱਧਰ ਆਟਾ ਟਰੋਲੀ ਦੀ ਵੀ ਪਾਤੀ, ਉੱਧਰ ਤਾਂ ਨਿਬੜ ਗਿਆ। ਉੱਧਰ ਬੋਬੀ ਵੀਰਾ ਡਿਜ਼ਾਈਨ ਬਣਾ ਰਹੇ ਜਿਹੜੇ ਹੋਈ ਟੇਬਲ ਦੇ, ਡਾਈਨਿੰਗ ਟੇਬਲ ਦੇ, ਉਹਦਾ ਡਿਜ਼ਾਈਨ ਬਣਾਉਣਾ। ਹੁਣ ਉਹਦੇ ਜਿਹੜੇ ਟੈਂਡ ਵੀ ਨਹੀਂ ਹੈਗੇ ਆਹ, ਇਹਦੀ ਟੈਂਡ ਮਾਰੀ ਪਿੱਛੇ ਰੀਹਾਂ ਪਾਣੀਆਂ ਹੁਣ। ਦੇਖੋ ਮਿੱਤਰੋ, ਕਰਨ ਵੀ ਆ ਗਿਆ ਤਾਂ ਹੁਣ ਮਨਦੀਪ ਵੀਰਾ ਵੀ ਆ ਗਿਆ ਤਾਂ। ਇੱਧਰ ਬੋਬੀ ਵੀਰਾ ਆਪਣੀ ਕਲਾਕਾਰੀ ਦਿਖਾਉਂਦਾ। ਆਹ ਦੇਖੋ, ਤਲਵਾਰ ਬਣਾਈ ਹੋਈ ਇਹਨਾਂ ਨੇ। ਦੇਖੋ, ਸਾਰੇ ਖੜ ਗਏ ਹੁਣ ਰੋਟੀ ਖਾਣ ਦੇ ਬਹਾਨੇ। ਰੋਟੀ ਦਾ ਟਾਈਮ ਹੋ ਗਿਆ ਹੁਣ, 2 ਵੱਜ ਗਏ ਨੇ। ਰੋਟੀ ਖਾ ਕੇ ਸ਼ਾਇਦ ਅਸੀਂ ਉਹ ਸਾਹਮਣੇ ਲੰਗਰ ਮਾ ਜਾਏਂਗੇ। ਸਾਰੇ ਜਣੇ ਲੰਗਰ ਮਾ ਚੱਲੇ ਰੋਟੀ ਖਾਣ। ਹੈਂ? ਕੋਈ ਨਹੀਂ, ਉਹਦਾ ਮੈਨ ਮੈਸੇਜ ਆ, ਫਰੋਡ ਮੈਸੇਜ ਆ। ਹੁਣ ਅਸੀਂ ਸ਼ਾਇਦ ਸਾਹਮਣੇ ਵਾਲੇ ਲੰਗਰ 'ਚ ਜਾਏਂਗੇ, ਪੂਰੀ ਛੋਲਿਆਂ ਦਾ ਲੰਗਰ ਲੱਗਿਆ ਹੋਇਆ, ਲੰਗਰ ਖਾ ਕੇ ਆਉਂਗੇ ਹੁਣ। ਆਹ ਦੇਖੋ ਦਾਈ। ਹਾਂਜੀ ਮਿੱਤਰੋ, ਅਸੀਂ ਉੱਧਰ ਰੋਟੀ ਖਾਣ ਲੱਗੇ ਤੇ ਢਾਬੇ 'ਚ, ਇੱਧਰ ਆਇਆ ਤਾਂ ਮੈਂ ਦੁਕਾਨ 'ਚ। ਇੱਧਰ ਆ ਸਾਰੇ ਜਣੇ ਰੋਟੀ ਖਾਣ ਲੱਗੇ ਹੋਏ। ਕਰਨ ਖਾ ਰਿਹਾ ਰੋਟੀ, ਹਰਸ਼, ਭਲਵਾਨ, ਉੱਧਰ ਕਰਨ ਬੈਠਾ। ਮੈਂ ਉੱਧਰ ਨੂੰ ਚੱਲਿਆ ਰੋਟੀ ਲੈ ਕੇ ਢਾਬੇ ਵਾ। ਵੀਰੇ ਉਹਨਾਂ ਨੇ ਪਰੌਂਠੇ ਵੀ ਮੰਗਾ ਲਏ ਤੇ। ਆ ਵੀਰੇ ਨੇ ਮੰਗਾਏ ਪਰੌਂਠੇ। ਇੱਧਰ ਵੀ ਮਨਦੀਪ ਵੀਰਾ ਰੋਟੀ ਖਾ ਰਿਹਾ, ਇੱਧਰ ਮੈਂ ਖਾਣ ਲੱਗਾ ਹੁਣ। ਹਾਂਜੀ ਮਿੱਤਰੋ, ਅਸੀਂ ਇੱਥੇ ਬੈਠੇ ਤੇ ਸਾਰੇ ਜਾਣੇ ਗੱਲਾਂ ਮਾਰਨ ਲੱਗੇ ਹੋਏ ਤੇ ਰੋਟੀ ਦਾ ਟਾਈਮ ਹੋਇਆ ਹੋਇਆ ਤਾਂ। ਆ ਵੀਡੀਓ ਬਣਾ ਕੇ ਮੇਰੀ ਵੀਰਾ ਵਾਇਰਲ ਕਰਨ ਲੱਗਿਆ।
ਦੇਖਿਓ ਇਹ, ਓਹੋ।
ਆ ਵੀਰੇ ਨੇ ਬਣਾਈ ਤੀ। ਇੱਧਰ ਭਲਵਾਨ ਵੀਰੇ ਬੈਠਾ, ਉਹ ਰਿਹਾ ਕਰਨ ਚੱਲ ਗਿਆ। ਜੀ ਮਿੱਤਰੋ, ਹੁਣ ਸ਼ਾਮ ਹੋ ਗਈ ਆ ਤੇ ਇੱਧਰ ਮੈਂ ਤੇ ਕਰਨ ਉੱਧਰ ਉਹ ਲਾਣ ਲੱਗੇ ਹੋਏ ਆ ਪੋਸਟਰ ਬੈਨਰਾਂ ਨੂੰ, ਜਿਹੜੇ ਆ ਫਰੇਮਾਂ ਪਈਆਂ ਤੀਆਂ, ਆਹ ਲਾਣ ਲੱਗੇ ਹੋਏ ਅਸੀਂ ਦੋਨੇ ਜਾਣੇ, ਮੈਂ ਤੇ ਕਰਨ। ਇੱਧਰ ਬੋਬੀ ਵੀਰਾ ਵੀ ਕੰਮ ਕਰਕੇ ਹਟਿਆ ਤਾ, ਪੱਲੇ ਵੱਢ ਕੇ ਹਟਿਆ ਤਾ। ਇੱਧਰ ਭਲਵਾਨ ਆ ਦੇਖ। ਇਹ ਤੋਂ ਬਾਅਦ ਅਸੀਂ ਹੋਰ ਮੈਡਮ ਪੋਸਟਰ ਕੱਢੀ ਜਾਂਦੀ ਆ, ਅਸੀਂ ਲਾਣੇ ਹੁਣ ਪੋਸਟਰ ਲਾਣੇ ਇਹਦੇ ਵਾ। ਆਹ ਪੋਸਟਰ ਲਾਣ ਲੱਗੇ ਹੋਏ ਆ ਮੈਂ ਤੇ ਕਰਨ। ਆਹ ਕਰਨਾ, ਦੂਜਾ ਕਰਨ ਉੱਥੇ ਗਿਆ ਹੋਇਆ, ਜਿਨ੍ਹਾਂ ਦੇ ਕੱਲ ਮੈਂ ਕਿਚਨ ਤੇ ਗਿਆ ਹੋਇਆ ਤਾਂ ਮਨਦੀਪ ਵੀਰੇ ਨਾਲ ਉਹ ਗਿਆ ਹੋਇਆ ਅੱਜ। ਅੱਜ ਆਹ ਲਾਣ ਲੱਗਿਆ ਹੁਣ ਮੈਂ। ਹੁਣ ਅਸੀਂ ਢਾਬੇ ਤੋਂ ਚਾਹ ਮੰਗਾਉਣ ਲੱਗੇ ਆ। ਚਾਹ ਨੂੰ ਕਹਿ ਕੇ ਆਣ ਲੱਗਾ ਮੈਂ, ਚਾਹ ਪੀਣੀ ਆ ਹੁਣ, ਚਾਹ ਪੀ ਕੇ ਫੇਰ ਲੱਗਦੇ ਆ ਕੰਮ ਤੇ। ਓਕੇ। ਹਾਂਜੀ ਮਿੱਤਰੋ, ਹੁਣੀ ਹੁਣੀ ਆ ਗਈ ਸੀ ਨਾਲ ਲੱਗਦੇ ਹੋ ਚਾਹ, ਹੁਣ ਚਾਹ ਪੀਣ ਲੱਗੇ ਅਸੀਂ ਸਾਰੇ ਜਾਣੇ। ਆ ਦੇਖੋ, ਉਧਰ ਟਿੱਪ ਲਾਣ ਲੱਗਿਆ ਹੋਇਆ ਦੇਖੋ। ਕੀ ਵਿਚਾਰ ਹੈ ਵੀਰੇ ਤੁਹਾਡੇ ਹੁਣ ਅੱਜ? ਕੋਈ ਵਿਚਾਰ ਨਹੀਂ? ਕਿਉਂ?
ਹਾਂਜੀ ਮਿੱਤਰੋ, ਅਸੀਂ ਹੁਣ ਲੰਘੇ ਹੋਏ ਤੇ ਦੁਕਾਨ ਤੋਂ। ਦੁਕਾਨ ਤੋਂ ਆਉਂਦੇ ਸਾਰ ਅਸੀਂ ਚੱਲੇ ਤੇ ਹੁਣ ਮੋਰਿੰਡੇ। ਬੜਾ ਵੀਰਾ ਆ ਗਿਆ ਤਾਂ, ਬੜਾ ਵੀਰਾ ਕਹਿੰਦਾ ਤੇ ਮੋਰਿੰਡੇ ਕੰਮ ਨਿਬੇੜ ਕੇ ਆਈਏ ਸਾਰੇ ਜਣੇ ਆ ਕੇ। ਮੈਂ ਤੇ ਭਲਵਾਨ ਵੀਰਾ ਤੇ ਬੜਾ ਵੀਰਾ ਚੱਲੇ ਅਸੀਂ ਹੁਣ ਮੋਰਿੰਡੇ। ਉੱਥੇ ਜਾ ਕੇ ਪ੍ਰੋਫਾਈਲ ਦੇ ਪੱਲੇ ਫਿੱਟ ਕਰਨੇ ਆ। ਆਹ ਦੇਖੋ, ਚੱਲੇ ਅਸੀਂ। ਸਮਾਨ ਅਸੀਂ ਰੱਖ ਲਿਆ ਤਾਂ ਮੋਰਿੰਡੇ ਜਾ ਕੇ। ਹਾਂਜੀ ਮਿੱਤਰੋ, ਅਸੀਂ ਖਾਣ ਲੱਗ ਗਏ ਤੇ ਹੁਣ ਪਕੌੜੇ। ਲੰਗਰ 'ਚ ਰੋਕ ਲਈ ਸੀ ਗੱਡੀ। ਉੱਧਰ ਤੇ ਪਕੌੜੇ ਪਕੂੜੇ ਲੈ ਕੇ, ਚਾਹ ਪੀ ਕੇ ਫੇਰ ਕੰਮ ਕਰੂੰਗੇ ਹੁਣ ਜਾ ਕੇ ਅਸੀਂ। ਓਕੇ। ਹਾਂਜੀ ਮਿੱਤਰੋ, ਅਸੀਂ ਦੋਨੇ ਜਾਣੇ ਪਹੁੰਚ ਗਏ ਤੇ ਮੋਰਿੰਡੇ ਸ਼ੀਸ਼ੇ ਵਾਲੀ ਦੁਕਾਨ ਤੇ। ਸ਼ੀਸ਼ੇ ਵਾਲੀ ਦੁਕਾਨ ਤੇ ਆ ਗਏ ਤੇ ਅਸੀਂ ਹੁਣ ਸ਼ੀਸ਼ੇ ਕਟਾਣ ਜਿਹੜੇ ਦੇ ਹੋਏ ਤੇ ਵੀਰੇ ਨੇ, ਉਹ ਲੈ ਕੇ ਹੁਣ ਉੱਥੇ ਸੈਲਫਾਂ ਪਾ ਕੇ ਆਉਣੀ ਹੈ ਤੇ ਸ਼ੀਸ਼ਾ ਪਾ ਕੇ ਆਉਣਾ। ਮੋਰਿੰਡੇ ਚੱਲੇ ਆ, ਮੋਰਿੰਡੇ ਤਾਂ ਆ ਗਏ ਅਸੀਂ ਹੁਣ। ਹੁਣ ਸ਼ੀਸ਼ੇ ਲੈਣ ਆਏ ਆ, ਦੇਖੋ ਬਾਈ, ਉੱਧਰ ਬਾਈ ਗ੍ਰਾਈਂਡ ਕਰ ਰਹੇ ਆ। ਆ ਭਲਵਾਨ ਆਇਆ, ਬੜਾ ਵੀਰਾ ਆਇਆ, ਉਹ ਖੜਾ ਬੜਾ ਵੀਰਾ। ਇੱਕ ਮੈਂ ਆਇਆ ਨਾਲ ਤੁਹਾਡੇ, ਤੁਹਾਨੂੰ ਪਤਾ ਹੀ ਆ, ਤੁਹਾਡਾ ਯਾਰ Avtar singh ਤਾਂ ਆਊਗਾ ਹੀ ਆਊਗਾ। ਹੁਣ ਉੱਥੇ ਆ ਕੇ ਪੱਲੇ ਚੜਾ ਕੇ ਆਇਆ ਨਾ, ਮੈਨੂੰ ਇਹਨਾਂ ਨੇ ਉਰੀ ਤਾਰ ਦੇਣਾ ਜਾਂ ਆਪ ਇਹਨਾਂ ਨੇ ਚੱਲ ਜਾਣਾ। ਹਾਂਜੀ ਮਿੱਤਰੋ, ਹੁਣ ਮੈਂ 9 ਵਜੇ ਘਰਾਂ ਪਹੁੰਚ ਗਿਆ ਤਾਂ ਬਾਈ ਮੈਨੂੰ ਇੱਥੇ ਛੱਡ ਗਿਆ ਤਾਂ ਜਿਹੜਾ ਮੋਰਿੰਡੇ ਅਸੀਂ ਕੰਮ ਨਹੀਂ ਲਾਇਆ ਹੋਇਆ ਤਾ, ਉੱਥੇ ਟਾਈਮ ਲੱਗ ਗਿਆ। ਫਿਰ ਉੱਥੇ ਪੱਲੇ ਪੁੱਲੇ ਬਣਾਏ, ਉੱਥੇ ਟੇਬਲ ਬਣਾਇਆ, ਉਹਦਾ ਪ੍ਰੈਸ ਵਾਲਾ ਟੇਬਲ ਬਣਾਇਆ, ਉੱਥੇ ਟਾਈਮ ਲੱਗ ਗਿਆ। ਤੇ ਫਿਰ ਹੁਣ ਵੀਰਾ ਮੈਨੂੰ ਛੱਡ ਕੇ ਗਿਆ ਇੱਥੇ, ਉੱਥੇ ਮੋੜ 'ਤੇ ਛੱਡ ਗਿਆ ਤਾਂ, ਚਲੋ ਛੱਡ ਕੇ ਗਿਆ ਹੋਇਆ। ਹੁਣੀ ਹੁਣੀ ਪਹੁੰਚਿਆ ਮੈਂ ਘਰਾਂ ਤੇ ਪਹੁੰਚਦੇ ਆਂਦੇ ਸਾਰ ਹੀ ਬਸ ਹੁਣ ਰੋਟੀ ਖਾਣੀ ਆ, ਰੋਟੀ ਖਾ ਕੇ ਸੌ ਜਾਣਾ। ਅੱਜ ਦਾ ਵਲੋਗ ਮਿੱਤਰੋ ਇਹੀ ਸੀ। ਜੇ ਵਲੋਗ ਵਧੀਆ ਲੱਗਿਆ ਤਾਂ ਲਾਈਕ, ਕਮੈਂਟ ਐਂਡ ਸ਼ੇਅਰ ਜ਼ਰੂਰ ਕਰਿਓ ਤੇ ਮੇਰੇ ਚੈਨਲ ਨੂੰ ਨਾਲ ਦੀ ਨਾਲ ਸਬਸਕ੍ਰਾਈਬ ਵੀ ਕਰ ਦਿਓ। Thank you for watching ਤੇ ਬਾਏ।